ਚਾਰ ਪੀਰਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਉਂ ਕਿਹਾ ਕਿ ਸਾਡਾ ਪੀਰ ਅਬਦੁੱਲਾ ਸ਼ੁਕਰ ਦਿਨ ਵਿੱਚ ਹੀ ਰਾਤ ਕਰ ਸਕਦਾ ਹੈ, ਦਰਖਤਾਂ ਨੂੰ ਇੱਕ ਪਲ ਦੇ ਵਿੱਚ ਪੱਟ ਸਕਦਾ ਹੈ ਤੇ ਅੰਨੇ ਨੂੰ ਸੁਜਾਖਾ ਤੇ ਸੁਜਾਖੇ ਨੂੰ ਅੰਨਾ ਕਰ ਸਕਦਾ ਹੈ? ਫਿਰ ਕਿਸ ਤਰ੍ਹਾਂ ਉਹਨਾਂ ਪੰਜੇ ਪੀਰਾਂ ਦਾ ਹੰਕਾਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ 40 ਦਿਨਾਂ ਦੀ ਅਨੋਖੀ ਤਪੱਸਿਆ ਕਰਕੇ ਤੋੜਿਆ, ਇਹ ਜਾਣਾਂਗੇ ਅੱਜ ਦੀ ਇਸ ਵੀਡੀਓ ਵਿੱਚ। ਪਰ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਹੈ ਜੀ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਜੀ ਤੇ ਹੁਣੇ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਕਮੈਂਟ ਬਾਕਸ ਵਿੱਚ Waheguru ਜੀ ਜ਼ਰੂਰ ਲਿਖਿਓ ਜੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੂਜੀ ਉਦਾਸੀ ਵੇਲੇ ਲੋਕਾਂ ਨੂੰ ਸਿੱਧੇ ਰਾਹ ਪਾਉਂਦੇ ਹੋਏ ਬਠਿੰਡੇ, ਪਟਨੇਰ ਆਦਿ ਸਥਾਨ ਤੋਂ ਹੁੰਦੇ ਹੋਏ ਸਰਸਾ ਵਿਖੇ ਜਾ ਪਹੁੰਚੇ। ਇਸ ਅਸਥਾਨ ਤੇ ਮੁਸਲਮਾਨ ਫਕੀਰਾਂ ਦਾ ਬੜਾ ਭਾਰੀ ਮੇਲਾ ਲੱਗਿਆ ਹੋਇਆ ਸੀ। ਉਸ ਮੇਲੇ ਵਿੱਚ ਫਕੀਰ ਬੜੀ ਦੂਰੋਂ ਦੂਰੋਂ ਆਏ ਹੋਏ ਸਨ ਤੇ ਉਹਨਾਂ ਫਕੀਰਾਂ ਦੀ ਕਰਾਮਾਤਾਂ ਨੂੰ ਦੇਖਣ ਵਾਸਤੇ ਆਮ ਲੋਕ ਵੀ ਆਏ ਹੋਏ ਸਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਭਾਈ ਮਰਦਾਨੇ ਸਮੇਤ ਇੱਥੇ ਆ ਪਹੁੰਚੇ। Guru ਜੀ ਦਾ ਬਾਣਾ ਬੜਾ ਅਨੋਖਾ ਸੀ, ਕਿਉਂਕਿ Guru ਜੀ ਦੇ ਬਾਣੇ ਨੂੰ ਦੇਖ ਕੇ ਇਹ ਸਮਝ ਨਹੀਂ ਆਉਂਦਾ ਸੀ ਕਿ ਉਹਨਾਂ ਦਾ ਧਰਮ ਕਿਹੜਾ ਹੈ। Guru ਜੀ ਦਾ ਬਾਣਾ ਸੀ, ਪੈਰਾਂ ਵਿੱਚ ਲੱਕੜ ਦੀਆਂ ਖੜਾਵਾਂ, ਹੱਥ ਵਿੱਚ ਡੰਡਾ ਤੇ ਸਿਰ ਉੱਤੇ ਪੱਗ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਹ ਪਹਿਰਾਵਾ ਨਾ ਤਾਂ ਹਿੰਦੂ ਦਾ ਸੀ ਅਤੇ ਨਾ ਹੀ ਮੁਸਲਮਾਨ ਦਾ ਸੀ ਤੇ ਉਹਨਾਂ ਦਾ ਇਹ ਅਨੋਖਾ ਬਾਣਾ ਦੇਖ ਕੇ ਲੋਕ Guru ਜੀ ਕੋਲ ਆ ਗਏ ਤੇ ਹੌਲੀ-ਹੌਲੀ ਇਹ ਭੀੜ ਵੱਧਦੀ ਗਈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਮਰਦਾਨਿਆ, ਰਬਾਬ ਛੇੜ, ਬਾਣੀ ਆਈ ਹੈ। ਤੇ Guru ਜੀ ਦੇ ਹੁਕਮ ਦੇ ਅਨੁਸਾਰ ਭਾਈ ਮਰਦਾਨੇ ਨੇ ਰਬਾਬ ਵਜਾਉਣਾ ਸ਼ੁਰੂ ਕਰ ਦਿੱਤਾ। ਰੱਬੀ ਰੂਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ Waheguru ਜੀ ਦੀ ਉਸਤਤ ਵਿੱਚ ਸ਼ਬਦ ਉਚਾਰੇ ਤੇ Guru ਜੀ ਦੇ ਸ਼ਬਦਾਂ ਨੇ ਉਸ ਸਮੇਂ ਐਸਾ ਰੰਗ ਬੰਨਿਆ ਕਿ ਫਕੀਰਾਂ ਦੇ ਜਲਸੇ ਦੀ ਭੀੜ ਘਟ ਗਈ ਤੇ ਲੋਕ Guru ਜੀ ਦੀ ਸੰਗਤ ਵਿੱਚ ਆ ਕੇ ਬੈਠ ਗਏ। ਸਰਸੇ ਦੇ ਫਕੀਰ ਆਪਣੇ ਆਪ ਨੂੰ ਕਰਾਮਾਤੀ ਪੀਰ ਅਖਵਾਉਂਦੇ ਸਨ। ਉਹ ਧਾਗੇ ਤਵੀਤਾਂ ਤੇ ਮੰਤਰਾਂ ਰਾਹੀਂ ਲੋਕਾਂ ਨੂੰ ਰਾਜੀ ਕਰਨ ਦੀ ਗੱਲ ਕਰਦੇ ਸਨ। ਉਹ ਕਹਿੰਦੇ ਸਨ ਕਿ ਅਸੀਂ ਖੁਦਾ ਦੇ ਮਿੱਤਰ ਹਾਂ ਤੇ ਖੁਦਾ ਸਾਡਾ ਹੁਕਮ ਮੰਨਦਾ ਹੈ। ਬਿਮਾਰ ਲੋਕ ਉਹਨਾਂ ਦੇ ਕੋਲ ਆਉਂਦੇ ਸਨ ਤੇ ਉਹ ਕਈਆਂ ਦੇ ਵਿੱਚ ਜਾਦੂ ਕੱਢਦੇ ਅਤੇ ਕਈਆਂ ਦੇ ਵਿੱਚ ਜਾਦੂ ਪਾਉਂਦੇ ਸਨ, ਭਾਵ ਕਿ ਉਹਨਾਂ ਦੀ ਇੱਛਾਵਾਂ ਪੂਰੀਆਂ ਕਰਦੇ ਸਨ। ਉਸ ਅਸਥਾਨ ਤੇ ਬਹੁਤ ਸਾਰੇ ਪਖੰਡ ਹੋ ਰਹੇ ਸਨ। ਪੀਰਾਂ ਦੇ ਮੁਖੀ ਪੀਰ ਬਹਾਵਲ ਤੇ ਖਵਾਜਾ ਅਬਦੁਲ ਸ਼ੁਕਰ ਗੁਰੂ ਨਾਨਕ ਦੇਵ ਜੀ ਬਾਰੇ ਸੁਣ ਕੇ ਬੜੇ ਗੁੱਸੇ ਵਿੱਚ ਆ ਗਏ ਤੇ Guru ਜੀ ਦੇ ਕੋਲ ਆ ਪਹੁੰਚੇ। ਗੁਰੂ ਨਾਨਕ ਦੇਵ ਜੀ ਉਸ ਸਮੇਂ ਲੋਕਾਂ ਨੂੰ ਉਪਦੇਸ਼ ਦੇ ਰਹੇ ਸਨ ਕਿ ਨਾ ਹੀ ਕੋਈ ਹਿੰਦੂ ਹੈ ਅਤੇ ਨਾ ਹੀ ਕੋਈ ਮੁਸਲਮਾਨ, ਬੰਦੇ ਨੂੰ ਹਮੇਸ਼ਾ ਖੁਦਾ ਨੂੰ ਯਾਦ ਰੱਖਣਾ ਚਾਹੀਦਾ ਹੈ। ਨੇਕੀ ਤੇ ਸੱਚਾਈ ਦੇ ਰਾਹ ਉੱਤੇ ਚੱਲਣ ਤੇ ਮਨੁੱਖ ਨੂੰ ਮੁਕਤੀ ਮਿਲਦੀ ਹੈ। Guru ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਪੀਰ ਬਹਾਵਲ ਨੇ ਗੁੱਸੇ ਵਿੱਚ Guru ਜੀ ਨੂੰ ਪੁੱਛਿਆ ਕਿ ਹੇ ਸਾਧੂ, ਤੂੰ ਹਿੰਦੂ ਹੈ ਜਾਂ ਮੁਸਲਮਾਨ? ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮੁਸਕਰਾ ਕੇ ਉੱਤਰ ਦਿੱਤਾ ਕਿ ਨਾ ਹੀ ਮੈਂ ਹਿੰਦੂ ਹਾਂ ਤੇ ਨਾ ਹੀ ਮੈਂ ਮੁਸਲਮਾਨ ਹਾਂ, ਮੈਂ ਤਾਂ ਉਸ ਖੁਦਾ ਦਾ ਬੰਦਾ ਹਾਂ ਜਿਹੜਾ ਕਿ ਸਿਰਫ ਇੱਥੇ ਖੁਦਾ ਦੀ ਬੰਦਗੀ ਕਰਨ ਵਾਸਤੇ ਆਇਆ ਹੈ। Guru ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਪੀਰ ਬਹਾਵਲ ਹੋਰ ਜ਼ਿਆਦਾ ਚਿੜ ਗਿਆ ਤੇ ਉਸ ਨੇ ਆਪਣੀਆਂ ਸ਼ਕਤੀਆਂ ਦੇ ਨਾਲ Guru ਜੀ ਨੂੰ ਨੁਕਸਾਨ ਪਹੁੰਚਾਉਣਾ ਚਾਹਿਆ, ਪਰ Guru ਜੀ ਨੇ ਜਿਵੇਂ ਹੀ ਪੀਰ ਬਹਾਵਲ ਵੱਲ ਅੱਖ ਭਰ ਕੇ ਦੇਖਿਆ ਤਾਂ ਪੀਰ ਬਹਾਵਲ ਦੇ ਸਭ ਜੰਤਰ ਮੰਤਰ ਤੇ ਸ਼ਕਤੀਆਂ ਸਭ ਖਤਮ ਹੋ ਗਈਆਂ। ਜਿਸ ਤੋਂ ਬਾਅਦ ਪੀਰ ਬਹਾਵਲ Guru ਜੀ ਨੂੰ ਕਹਿਣ ਲੱਗਿਆ ਕਿ ਅਸੀਂ ਤੇਰੇ ਨਾਲ ਗੋਸ਼ਟੀ ਕਰਨਾ ਚਾਹੁੰਦੇ ਹਾਂ, ਕਿਉਂਕਿ ਤੂੰ ਲੋਕਾਂ ਨੂੰ ਉਪਦੇਸ਼ ਦਿੰਦਾ ਫਿਰਦਾ ਹੈ ਤੇ ਅਸੀਂ ਤੈਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਤੂੰ ਕਿਹੜੀ ਤਪੱਸਿਆ ਜਾਂ ਯੋਗ ਸਾਧਨਾ ਕੀਤੀ ਹੈ। ਤਾਂ Guru ਜੀ ਨੇ ਬੜੇ ਠੰਡੇ ਹਿਰਦੇ ਨਾਲ ਪੀਰ ਨੂੰ ਕਿਹਾ ਕਿ ਪੀਰ ਜੀ ਬੈਠੋ, ਧੀਰਜ ਤੇ ਪ੍ਰੇਮ ਦੇ ਨਾਲ ਹੀ ਬਚਨ ਬਿਲਾਪ ਕਰਦੇ ਹਾਂ। ਆਪ ਜੀ ਪੀਰ ਹੋ ਤੇ ਪੀਰਾਂ ਨੂੰ ਕ੍ਰੋਧ ਕਰਨਾ ਸ਼ੋਭਾ ਨਹੀਂ ਦਿੰਦਾ, ਕਿਉਂਕਿ ਈਰਖਾ ਬੜੀ ਬੁਰੀ ਵਸਤੂ ਹੈ। ਮੈਂ ਤਾਂ ਸਿਰਫ ਉਹੀ ਕਰਦਾ ਹਾਂ ਜੋ ਮੇਰਾ ਨਿਰੰਕਾਰ ਮੈਨੂੰ ਕਰਨ ਲਈ ਕਹਿੰਦਾ ਹੈ। Guru ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਚਾਰ ਪੀਰ Guru ਜੀ ਦੇ ਸਾਹਮਣੇ ਬੈਠ ਗਏ। ਤਾਂ ਉਹਨਾਂ ਵਿੱਚੋਂ ਇੱਕ ਬੋਲਿਆ ਕਿ ਸਾਡਾ ਪੀਰ ਅਬਦੁਲ ਸ਼ੁਕਰ ਦਿਨ ਦੇ ਵਿੱਚ ਰਾਤ ਪਾ ਸਕਦਾ ਹੈ, ਦਰਖਤਾਂ ਨੂੰ ਇੱਕ ਪਲ ਦੇ ਵਿੱਚ ਪੱਟ ਸਕਦਾ ਹੈ, ਅੰਨੇ ਨੂੰ ਸੁਜਾਖਾ ਤੇ ਸੁਜਾਖੇ ਨੂੰ ਅੰਨਾ ਕਰ ਸਕਦਾ ਹੈ। ਹੁਣ ਤੁਸੀਂ ਦੱਸੋ, ਤੁਸੀਂ ਕੀ ਕਰ ਸਕਦੇ ਹੋ? ਪੀਰ ਦੇ ਮੂੰਹੋਂ ਇਹ ਗੱਲ ਸੁਣ ਕੇ Guru ਜੀ ਨੇ ਇੱਕ ਸ਼ਬਦ ਉਚਾਰਿਆ, ਆਪ ਕਰੇ ਸੱਚ ਅਲਖ ਅਪਾਰ, ਮੈਂ ਕੀ ਕਰ ਸਕਦਾ ਹਾਂ, ਬਲਕਿ ਤੁਹਾਡੇ ਪੀਰ ਕੋਈ ਕਰਾਮਾਤ ਦਿਖਾਉਣ। Guru ਜੀ ਦੇ ਇਹ ਸ਼ਬਦ ਸੁਣ ਕੇ ਪੀਰ ਨੇ ਕਿਹਾ ਕਿ ਜੇਕਰ ਤੁਸੀਂ ਸਾਡੇ ਪੀਰ ਅਬਦੁਲ ਸ਼ੁਕਰ ਦੀ ਕਰਾਮਾਤ ਦੇਖਣੀ ਹੈ ਤਾਂ ਆਓ ਬਾਹਰ ਖੁੱਲੀ ਥਾਂ ਚੱਲਦੇ ਹਾਂ। ਖੁੱਲੀ ਥਾਂ ਤੇ ਜਾ ਕੇ ਪੀਰ ਅਬਦੁਲ ਸ਼ੁਕਰ ਨੇ Guru ਜੀ ਨੂੰ ਕਿਹਾ ਕਿ ਖੁਦਾ ਦੇ ਬੰਦੇ ਬਣਨ ਵਾਲੇ, ਮੈਂ ਤੈਨੂੰ ਆਪਣੀ ਪਹਿਲੀ ਕਰਾਮਾਤ ਦਿਖਾਉਂਦਾ ਹਾਂ, ਜਿਸ ਵਿੱਚ ਅਸਮਾਨ ਤੋਂ ਦੋ ਘੋੜੇ ਉਤਰਨਗੇ ਤੇ ਧਰਤੀ ਉੱਤੇ ਉਤਰ ਕੇ ਜ਼ਮੀਨ ਉੱਤੇ ਦੌੜਨਗੇ ਤੇ ਫਿਰ ਅਸਮਾਨ ਵਿੱਚ ਵਾਪਸ ਜਾਂਦੇ ਹੋਏ ਅਲੋਪ ਹੋ ਜਾਣਗੇ। ਇਹ ਗੱਲ ਕਹਿਣ ਤੋਂ ਬਾਅਦ ਹੰਕਾਰੀ ਪੀਰ ਨੇ ਆਸਮਾਨ ਵੱਲ ਦੇਖਿਆ ਤੇ ਆਪਣੀ ਕਲਾਮ ਪੜ੍ਹਨੀ ਸ਼ੁਰੂ ਕਰ ਦਿੱਤੀ। ਤਾਂ ਦੂਸਰੇ ਪਾਸੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਸਮਾਨ ਵੱਲ ਅੱਖ ਭਰ ਕੇ ਦੇਖਿਆ ਤੇ 7 ਵਾਰ ਸੱਤ ਕਰਤਾਰ ਸੱਤ ਕਰਤਾਰ ਕਿਹਾ। ਪੀਰ ਅਬਦੁਲ ਸ਼ੁਕਰ ਕਰੀਬ ਅੱਧਾ ਘੰਟਾ ਕਲਮਾ ਪੜ੍ਹਦਾ ਰਿਹਾ ਤੇ ਲੋਕ ਬੜੀ ਹੈਰਾਨੀ ਨਾਲ ਅਸਮਾਨ ਵੱਲ ਦੇਖ ਰਹੇ ਸਨ, ਪਰ ਕੋਈ ਵੀ ਘੋੜਾ ਆਸਮਾਨ ਤੋਂ ਨਹੀਂ ਉਤਰਿਆ। ਪੀਰ ਖੁਦ ਹੈਰਾਨ ਸੀ, ਕਿਉਂਕਿ ਉਸ ਨੂੰ ਆਪਣੀ ਕਲਮਾ ਉੱਤੇ ਪੂਰਾ ਮਾਣ ਸੀ ਕਿ ਉਹ ਜਦੋਂ ਵੀ ਕਲਮਾ ਪੜ੍ਹਦਾ ਸੀ ਤਾਂ ਉਹ ਕਿਸੇ ਤਰ੍ਹਾਂ ਦੀ ਵੀ ਖੇਡ ਰਚਾ ਦਿੰਦਾ ਸੀ, ਪਰ ਇਸ ਵਾਰ ਉਸ ਦੀਆਂ ਕਲਮਾਂ ਨੇ ਕੋਈ ਅਸਰ ਨਾ ਕੀਤਾ। ਜਦੋਂ ਪੀਰ ਨੇ ਆਪਣਾ ਪੂਰਾ ਜ਼ੋਰ ਲਗਾ ਲਿਆ ਤਾਂ ਬਾਅਦ ਵਿੱਚ ਉਹ ਸ਼ਰਮਿੰਦਾ ਹੋ ਗਿਆ। ਜਿਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਉਪਦੇਸ਼ ਦਿੱਤਾ ਕਿ ਉਹ ਖੁਦਾ ਦੇ ਬੰਦੇ, ਖੁਦਾ ਦੀ ਬਰਕਤਾਂ ਤੇ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ, ਬਲਕਿ ਉਸ ਦੀ ਰਜ਼ਾ ਵਿੱਚ ਬਹੁਤ ਹੀ ਨਿਮਾਣਾ ਬਣ ਕੇ ਰਹਿਣਾ ਚਾਹੀਦਾ ਹੈ। ਖੁਦਾ ਦੀ ਬਖਸ਼ੀਸ਼ ਹੋਣ ਦੇ ਬਾਵਜੂਦ ਵੀ ਖੁਦਾ ਦਾ ਸਿਮਰਨ ਕਰ ਤੇ ਹਰ ਵੇਲੇ ਉਸ ਦਾ ਸ਼ੁਕਰਾਨਾ ਕਰਿਆ ਕਰ।
ਪਰ ਸ਼ਰਮਿੰਦਾ ਹੋਇਆ ਪੀਰ ਨੇ ਆਪਣੀ ਜਿੱਦ ਨਾ ਛੱਡੀ ਤੇ ਉਸ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਆਪ ਪਰਖਣਾ ਚਾਹਿਆ। ਉਸ ਨੇ ਕਿਹਾ ਕਿ ਜੇਕਰ ਤੁਸੀਂ ਬਲੀ ਹੋ ਤਾਂ ਕੋਠੜੀ ਵਿੱਚ ਬੈਠ ਕੇ ਸਾਡੇ ਨਾਲ ਤਪ ਕਰੋ। ਤੁਹਾਨੂੰ ਸਾਡੇ ਨਾਲ ਪੂਰੇ 40 ਦਿਨ ਬੈਠ ਕੇ ਤਪ ਕਰਨਾ ਪਵੇਗਾ। ਫਿਰ ਅਸੀਂ ਦੇਖਦੇ ਹਾਂ ਕਿ ਤੁਹਾਡੀ ਸਬਰ ਸੰਤੋਖਾਂ ਵਾਲੀ ਸ਼ਕਤੀ ਕਿੱਥੇ ਜਾਂਦੀ ਹੈ। ਤਾਂ Guru ਜੀ ਦੁਆਰਾ ਉਹਨਾਂ ਪੀਰਾਂ ਦੀ ਉਸ ਚੁਣੌਤੀ ਨੂੰ ਸਵੀਕਾਰ ਕਰ ਲਿਆ ਗਿਆ, ਕਿਉਂਕਿ Guru ਜੀ ਨੇ ਹੁਣ ਉਹਨਾਂ ਪੰਜੇ ਪੀਰਾਂ ਦਾ ਹੰਕਾਰ ਤੋੜ ਕੇ ਉਹਨਾਂ ਨੂੰ ਨਾਮ ਦੇ ਨਾਲ ਜੋੜਨਾ ਸੀ। ਤਾਂ Guru Nanak Dev Ji ਉਹਨਾਂ ਪੰਜੇ ਪੀਰਾਂ ਦੇ ਨਾਲ 40 ਦਿਨ ਦੀ ਤਪੱਸਿਆ ਵਾਸਤੇ ਵੱਖ-ਵੱਖ ਭੋਰਿਆਂ ਵਿੱਚ ਬੈਠ ਗਏ। ਪੀਰਾਂ ਨੇ ਜੌਂ, ਦਾਣੇ ਅਤੇ ਪਾਣੀ ਦੇ ਨਾਲ 40 ਦਿਨ ਤਪੱਸਿਆ ਪੂਰੀ ਕੀਤੀ, ਪਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਿਰਫ ਪਰਮਾਤਮਾ ਦੇ ਨਾਮ ਦੇ ਸਹਾਰੇ ਹੀ 40 ਦਿਨ ਤਪੱਸਿਆ ਕੀਤੀ। 40 ਦਿਨਾਂ ਬਾਅਦ ਜਦੋਂ ਪੀਰ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਉਹਨਾਂ ਭੋਰਿਆਂ ਵਿੱਚੋਂ ਬਾਹਰ ਆਏ ਤਾਂ ਉਹਨਾਂ ਪੰਜੇ ਪੀਰਾਂ ਦੇ ਸਰੀਰ ਕਮਜ਼ੋਰ ਸਨ ਤੇ ਚਿਹਰੇ ਮੁਰਝਾਏ ਹੋਏ ਸਨ, ਪਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਿਹਰੇ ਦਾ ਨੂਰ ਉਸੇ ਤਰ੍ਹਾਂ ਖਿੜਿਆ ਹੋਇਆ ਸੀ ਤੇ Guru ਜੀ ਦਾ ਸਰੀਰ ਵੀ ਚੜ੍ਹਦੀ ਕਲਾ ਵਿੱਚ ਸੀ। ਜਦੋਂ ਪੰਜੇ ਪੀਰਾਂ ਨੂੰ ਇਹ ਪਤਾ ਲੱਗਿਆ ਕਿ Guru ਜੀ ਨੇ 40 ਦਿਨ ਤਪੱਸਿਆ ਬਿਨਾਂ ਕੁਝ ਖਾਧੇ ਪੀਤੇ ਕੀਤੀ ਹੈ, ਤਾਂ ਉਹ ਇਹ ਸੁਣ ਕੇ ਬਹੁਤ ਹੈਰਾਨ ਹੋ ਗਏ ਤੇ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਉਹਨਾਂ ਨੂੰ ਸਮਝ ਆ ਗਈ ਕਿ ਗੁਰੂ ਨਾਨਕ ਦੇਵ ਜੀ ਖੁਦ ਖੁਦਾ ਹਨ। ਉਹਨਾਂ ਪੰਜੇ ਪੀਰਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਜਾ ਕੇ ਨਮਸਕਾਰ ਕੀਤਾ ਤੇ ਉਹਨਾਂ ਨੇ Guru ਜੀ ਨੂੰ ਵਾਅਦਾ ਕੀਤਾ ਕਿ ਉਹ ਲੋਕਾਂ ਨੂੰ ਖੁਦਾ ਦੇ ਨਾਮ ਨਾਲ ਜੋੜ ਕੇ ਹੀ ਉਹਨਾਂ ਦਾ ਭਲਾ ਕਰਨਗੇ। ਸੋ ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਪੰਜੇ ਪੀਰਾਂ ਦਾ ਹੰਕਾਰ ਤੋੜਿਆ। ਜੇਕਰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਜਾਣਕਾਰੀ ਹੋਰਾਂ ਤੱਕ ਵੀ ਪਹੁੰਚ ਸਕੇ। ਤੇ ਹਰ ਵਾਰ ਦੀ ਤਰ੍ਹਾਂ ਕਮੈਂਟ ਬਾਕਸ ਵਿੱਚ Waheguru ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ। ਸਾਡੇ ਇਸ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ ਤੇ ਸਾਡੇ YouTube channel ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।